ਜੀ ਹੁਣ ਮਨਜੀਤ ਮੈਡਮ ਨਾਲ ਆਪਾਂ ਕਰਾਂਗੇ PRANK ਤੇ ਬਲੌਗ 'ਚ ਹੀ ਦੇਖਣ ਨੂੰ ਮਿਲੂਗਾ, ਸਹੀ ਹੈ ਨਾ? ਬਿੱਲਾ ਭਾਈ ਦਾ ਬਹੁਤ ਬਹੁਤ thank you.
ਕਿ ਆਪਾਂ ਇਹਨਾਂ ਨਾਲ ਕੰਮ ਕਰਾਂਗੇ।
ਔਰ ਤ੍ਰਿਸ਼ਾ ਫਿਲਮਸ ਨੂੰ ਮੇਰੇ ਵੱਲੋਂ ਆਲ ਦਾ ਬੈਸਟ, ਦੁਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰੋ।
All the best.
ਸਹੀ ਹੈ, ਡਨ ਆ,
ਫੇਰ ਗੱਲ ਸੁਣ ਲਓ, ਜੇ ਵੀਡੀਓ ਪਾਉਣ ਲੱਗੇ ਹੋਣਾ ਚਾਹੀਦਾ ਫੇ।
ਹੋ ਜੂ ਗੱਲ। ਬਿੱਲੇ ਭਾਈ ਇਹਨੇ PRANK ਸਾਰਾ ਖਰਾਬ ਕਰਤਾ, ਇਹਨੂੰ ਨਾ ਐਕਟਿੰਗ ਆਈ। ਇੱਧਰ ਆਟਾ ਵੀ ਕੌਣ ਹੋਣ ਲੱਗ ਪਿਆ ਹੈਗੀ ਆਲਰੇਡੀ
ਹੋਰ ਭਾਈ
ਬਹੁਤ ਹਾਂ, ਸੱਚੀ ਕਹਿ ਰਿਹਾ, ਤੇਰਾ ਨਾਮ ਬਹੁਤ ਹੈ।
ਬਾਬਾ। ਹਾਂਜੀ, ਅੱਛਾ ਵੀ ਸ਼ੂਟ ਦੇਖਣ ਆਈ ਹੈ ਵੀ।
ਮੈਂ ਇੱਕ ਨਾ ਕੈਮਿਸਟ ਦੀ।
ਹੂੰ। ਯਾਰ ਮੋਮਬੱਤੀਆਂ ਤੂੰ ਜ਼ਿਆਦਾ ਨਹੀਂ ਲਾਤੀਆਂ ਤੁਹਾਡੀ ਵੀ ਆਈ ਮਿਲਣ ਸਕੂਲੋਂ। ਚੰਗਾ ਭਰਾਵਾ ਜੀ, ਹੁਣ ਇੱਧਰ ਸ਼ੂਟ ਕਰਦੇ ਪਏ ਆਪਾਂ। ਹਾਂਜੀ ਜੀ, ਸੋਢੀ ਸਾਹਿਬ ਅੱਜ ਫੇਰ ਸ਼ੂਟ ਤੇ ਆਏ ਆ।
ਹਾਂਜੀ ਹਾਂਜੀ।
ਪਰੌਂਠੇ ਬਣੇ ਆ ਵੀ, ਕੋਈ ਟੈਨਸ਼ਨ ਨਾ ਲਓ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਬਲੌਗ ਚੈਨਲ ਜਿਹਦਾ ਨਾਮ ਹੈ TishaLallyVlogs। ਸੋ ਨਵਾਂ ਦਿਨ ਨਵੀਂ ਸ਼ੁਰੂਆਤ, ਪਹੁੰਚ ਗਏ ਹਾਂ ਜੀ ਸ਼ੂਟ ਤੇ ਆਪਾਂ, ਨਾਲ ਆਪਣੇ ਜੌਨੀ ਗਿੱਲ ਸਾਹਿਬ ਸਾਈਕਲ ਤੇ ਬੈਠੇ। ਸਾਈਕਲ ਤੇ ਕਾਹਦੇ ਚੜਿਆ ਤੂੰ?
ਇਹ ਵੀਰੇ ਸ਼ਾਰਟ ਆ ਸਟਾਰਟਿੰਗ ਦਾ,
ਸਟਾਰਟਿੰਗ ਸ਼ਾਟ ਸਾਈਕਲ ਦਾ ਹੀ ਆ।
ਸਾਈਕਲ ਦਾ ਹੀ ਆ ਜੀ।
ਦੇਖਦੇ ਹਾਂ ਅੱਜ ਕੀ ਬਣਦਾ।
ਤੇ ਅੱਜ ਡੀਓਪੀ ਕਰ ਰਹੇ ਨੇ ਸਾਡੇ ਸੋਢੀ ਜੀ, ਬਹੁਤ ਘੈਂਟ ਡੀਓਪੀ ਕਰਦਾ ਵੀਰ,
ਤੇ ਆਪਣੇ ਪਿੱਛੇ ਹੈਗੇ ਆ ਭੋਲਾ ਸਾਹਿਬ, ਤੇ
ਚਲੋ ਚੱਲੀਏ ਜੀ।
ਸਪੋਰਟ
ਆਪਾਂ ਪਿਆਰ ਨਾਲ ਭੋਲਾ ਕਹੀਦਾ, ਉਦਾਂ ਨਹੀਂ ਕੋਈ ਕਹਿ ਸਕਦਾ।
ਉਹਦਾ ਸੁੱਖ ਖੰਡੂਰੀਆ ਜੀ।
ਉਦਾਂ ਸੁੱਖ ਖੰਡੂਰੀਆ ਜੀ, ਮਤਲਬ ਆਪਣੇ ਸਿੰਗਰ ਸਾਹਿਬ।
ਸੁੱਖ ਖੰਡੂਰੀਆ ਭਾਈ।
ਤੇ ਵੀਰੇ ਦਾ ਗਾਣਾ ਆ ਰਿਹਾ ਬਹੁਤ ਘੈਂਟ,
ਹਾਂ,
ਹਾਂ, ਸਪੋਰਟ ਕਰਨੀ ਸਾਰਾ।
ਸਪੋਰਟ ਕਰਿਓ।
ਚੰਗਾ ਜੀ।
ਇਹ ਪਰ ਇਹ ਭਾਜੀ ਦਾ ਨੀਗਾ, ਇਹ ਆਪਾਂ ਅੱਜ ਡਿਵੋਸ਼ਨਲ Song, ਮਤਲਬ ਧਾਰਮਿਕ song shoot ਕਰ ਰਹੇ ਹਾਂ, ਤੇ ਬਣੇ ਰਹੋ vlog ਦੇ ਨਾਲ। ਸੋ ਮਿਲਦੇ ਹਾਂ ਜੀ, ਜਿੱਦਾਂ ਜਿੱਦਾਂ ਸ਼ੂਟ ਹੋਊਗਾ ਸਾਰਾ ਕੁਝ ਦਿਖਾਵਾਂਗੇ। ਆ ਮੁੰਡਾ ਹੁਣੇ ਹੀ ਸਾਈਕਲ ਤੇ ਚੜਿਆ ਫਿਰਦਾ, ਤੇ ਆਰਟਿਸਟ ਤੁਹਾਨੂੰ ਘੈਂਟ ਘੈਂਟ ਮਿਲਾਵਾਂਗੇ ਅੱਜ, ਤੇ ਬਣੇ ਰਹੋ। ਆ ਆਪਣਾ ਕਮਲ ਭਰਾ ਤੁਹਾਨੂੰ ਪਤਾ ਹੀ ਆ ਨਾ, ਠੀਕ ਹੈ, ਮੇਕਅਪ ਕਰਦਾ ਹੈ ਹਨਾ। ਲੈ ਬਈ,
ਬਾਕੀ ਵੀਰੇ ਸੜਦਾ ਕੋਈ ਕਿਸੇ ਤੋਂ ਨਹੀਂ, ਜਿਹਦੇ ਕਰਮਾਂ ਚ ਉਹਨੂੰ ਮਿਲਦਾ, ਦੇਣ ਵਾਲਾ ਰੱਬ ਆ।
ਹਾਂ ਸਹੀ ਗੱਲ ਆ, ਸਹੀ ਗੱਲ, ਦੇਣ ਵਾਲਾ ਰੱਬ, ਸਹੀ ਗੱਲ। ਸੋ ਆਪਣੇ ਬਿੱਲਾ ਭਾਜੀ ਜੀ ਆ ਗਏ ਆ, ਤੇ ਆਹ ਦੇਖੋ ਜੀ, ਤੇ ਬਿੱਲੇ ਭਾਜੀ ਉਹਨਾਂ ਦੀ ਲੁੱਕ ਆਹ ਵਾਲੀ ਰਹੂਗੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਯਾ ਚਲੋ ਚਲੋ।
ਤੇ ਚਲੀਏ ਬਿੱਲੇ ਭਾਜੀ? ਓਕੇ ਜੀ, ਚਲੋ ਜੀ। ਸੋ ਚੱਲਦੇ ਹਾਂ ਜੀ ਆਪਾਂ ਗੁਰੂ ਘਰੇ। ਸੋ ਉੱਥੇ ਸ਼ਾਰਟ ਜੋ ਵੀ ਹੈਗਾ ਕੰਸੈਪਟ ਬਣਾਇਆ ਜੌਨੀ ਸਾਹਿਬ ਨੇ, ਤੇ ਉਹ ਸ਼ੂਟ ਕਰਾਂਗੇ। ਚਲੋ ਜੀ। ਵੀ ਆਈ ਮਿਲਣ ਸਕੂਲੋਂ, ਚੰਗਾ ਭਰਾਵਾ। ਸੋ ਉਹ ਚੱਲ ਗਏ ਆ, ਮੈਂ ਤਿਸ਼ਨ ਦਾ ਸਕੂਲ ਦਿਖਾ ਦੇਵਾਂ ਤੁਹਾਨੂੰ। ਸੋ ਪਹਿਲਾ ਸ਼ਾਟ ਇੱਥੇ ਲੈਣਾ ਜੀ ਇਹਨਾਂ ਨੇ, ਬਾਹਰ ਗੁਰੂ ਘਰੇ ਦੇ ਬਾਹਰ, ਜਿੱਦਾਂ ਵੀ ਸਟੋਰੀ ਦਾ ਸੀਕੁਐਂਸ ਹੈ ਤੇ ਉੱਦਾਂ ਸ਼ਾਟ ਲੈਣਗੇ। ਸੋ ਚੱਲਦੇ ਹਾਂ ਜੀ। ਹੂੰ ਮੈਂ ਕਿਹਾ ਨਾ ਸਹੀ।
ਭੈਣ ਬਣ ਗਿਆ।
ਲਓ ਜੀ, ਆਪਣੇ ਡਾਇਰੈਕਟਰ ਜੌਨੀ ਗਿੱਲ ਤੇ ਨਾਲ ਡੀਓਪੀ ਸੋਢੀ ਸਾਹਿਬ।
ਪਰ ਹੋਰ ਲੋ ਕਰ। ਹਾਂ ਬਸ ਇੱਧਰ ਆ।
ਕਹਿੰਦਾ ਕਹਿੰਦਾ ਉਹ ਮੰਮਾ ਹਲੇ ਤਾਂ ਮੈਂ ਔਨ ਹੀ ਨਹੀਂ ਕੀਤਾ ਸੀ।
ਰੈਡੀ ਰੈਡੀ ਸਰ, ਲੁੱਕ ਸਾਹਮਣੇ ਸਰ।
ਭਾਜੀ ਇਧਰੋਂ ਫੋਕਸ ਚਲੋ ਕੋਈ।
ਜੀ ਸੋਢੀ ਸਾਹਿਬ ਅੱਜ ਫੇਰ ਸ਼ੂਟ ਤੇ ਆਏ।
ਹਾਂਜੀ ਹਾਂਜੀ।
ਇਹ ਲਗਾਤਾਰ ਬਿਜ਼ਨਸ ਚੰਗਾ ਚੱਲ ਪਿਆ ਸੋਢੀ ਤੇਰਾ।
ਪੈਡਾ ਮੈਂ ਚਲਾਉਣਾ ਪੈਂਦਾ ਬਾਈ, ਮੰਤਰੀ ਬਣ ਗਏ।
ਚਲਾਉਣਾ ਪੈਂਦਾ, ਚਲਾਉਣਾ ਪੈਂਦਾ ਭਾਈ।
ਹੋਰ ਭਾਈ।
ਅੱਜ ਕਿਹੜੇ ਡਾਇਰੈਕਟਰ ਨਾਲ ਸ਼ੂਟ ਕਰ ਰਹੇ ਮਹਾਰਾਜ?
ਭਾਈ ਅੱਜ ਜੋਨੀ ਗਿੱਲ ਜੀ ਆ ਸਾਡੇ ਡਾਇਰੈਕਟਰ, ਬਿੱਲਾ ਭਾਜੀ ਆਏ ਹੋਏ ਨੇ।
ਇਹ ਬਿੱਲਾ ਭਾਜੀ ਕੌਣ ਆ ਭਾਜੀ?
ਇਹ ਬਿੱਲਾ ਭਾਜੀ ਬੜੇ ਵੱਡੇ ਆਰਟਿਸਟ ਨੇ, ਬਹੁਤ ਵੱਡੇ, ਬੜੀਆਂ ਵੱਡੀਆਂ ਫਿਲਮਾਂ ਕੀਤੀਆਂ ਬਿੱਲੇ ਭਾਜੀ ਨੇ।
ਕਿੱਡੇ ਕੁ? ਕੱਦ ਦੇ ਹਿਸਾਬ ਨਾਲ ਵੱਡੇ ਆ।
ਕੱਦ ਦੇ ਹਿਸਾਬ ਨਾਲ, ਰੁਤਬੇ ਦੇ ਹਿਸਾਬ ਨਾਲ ਬੜੇ ਵੱਡੇ ਨੇ ਭਾਜੀ। ਉਹ ਜਾਂਦੇ ਉਹ ਜਾਂਦੇ ਬਿੱਲਾ ਭਾਜੀ।
ਓਕੇ ਓਕੇ ਓਕੇ, ਉਹ ਜਾਂਦੇ, ਉਹ ਦੇ ਉਹ ਦੇ ਜਾਂਦੇ। ਹੁਣ ਇੱਥੋਂ ਖੇਤਾਂ ਚੋਂ ਬਿੱਲੇ ਭਾਈ ਦਾ ਆਉਣ ਦਾ ਸ਼ਾਟ ਹੈ ਨਾ, ਗੁਰੂ ਘਰੋਂ ਚੱਲੇ ਸੀ, ਹੁਣ ਅਗਲਾ ਸ਼ਾਟ ਇਹ ਵਾਲਾ ਆ। ਤੇ ਇਹ ਖੇਤਾਂ ਚੋਂ ਇੱਥੋਂ ਸ਼ਾਟ ਲਵਾਂਗੇ ਤੇ ਇਧਰੋਂ ਐਂਟਰੀ ਲਵਾਂਗੇ। ਘਰ ਘਰ ਨੂੰ ਜਾਂਦਿਆਂ ਦਾ ਸ਼ਾਟ ਆ ਇਹ। ਆ ਪੂਰੀ ਵੱਜਦੀ ਭਾਜੀ ਘੰਟੀ ਐਨ ਹੈ। ਹਾਂਜੀ ਹਾਂਜੀ, ਓਕੇ। ਜੋਨੀ ਹੁਣੀ ਉੱਧਰ ਸ਼ਾਟ ਲੈਂਦੇ, ਮੈਂ ਤੇ ਭੋਲਾ ਭਾਜੀ ਖੜੇ ਆ ਇੱਥੇ।
ਬਿਲਕੁਲ ਜੀ, ਇੰਜੋਏ ਕਰ ਰਹੇ, ਆਨੰਦ ਆ ਰਿਹਾ ਪੂਰਾ, ਮੌਸਮ ਦਾ ਵੀ ਇੰਜੋਏ ਕਰ ਰਹੇ ਹਾਂ ਔਰ ਗਾਣਾ ਵੀ।
ਆਨੰਦ ਆ ਰਿਹਾ, ਆਨੰਦ ਆਨੰਦ ਹੈ ਨਾ। ਸਹੀ ਗੱਲ ਆ, ਗਾਣਾ ਵੀ ਬਣੀ ਜਾਂਦਾ ਨਾ।
ਬਿਲਕੁਲ ਜੀ।
ਤੇ ਬ੍ਰੇਕਫਾਸਟ ਹੋਣ ਲੱਗਾ ਜੀ। ਕਿੰਨਾ ਟਾਈਮ ਹੋ ਗਿਆ ਓਏ? ਗਿਆਰਾਂ ਬਾਰਾਂ ਵੱਜ ਗਏ ਨੇ, ਬਾਰਾਂ ਗਿਆਰਾਂ ਵੱਜ ਗਏ।
ਟਾਈਮ ਹੋ ਗਿਆ ਗਿਆਰਾਂ ਚਾਰ।
ਸ਼ਾਟ ਲੈਣ ਲੱਗ ਪਏ ਤਾਂ ਕਰਕੇ ਬ੍ਰੇਕਫਾਸਟ ਹੋ ਗਿਆ ਲੇਟ। ਸਮਾਨ ਕਿੱਦਾਂ ਪੈ ਰਿਹਾ
ਅਚਾਰ ਕੀ ਲਿਆਂਦਾ?
ਦਿਖਾ ਦਈਏ ਕੀ ਬਣਿਆ ਅੱਜ।
ਹੂੰ।
ਪਰੌਂਠੇ ਬਣੇ ਆ ਵੀ, ਮੈਂ ਕਹਿੰਦਾ ਘਰੇਲੂ ਪਰੌਂਠੇ ਆ ਯਾਰ। ਹਾਂ,
ਅਚਾਰ ਲਿਆਂਦਾ ਜੀ।
ਘਰ ਵਾਲੇ ਹੂੰ।
ਘਰ ਘਰ ਵਾਲੇ ਹਾਂ।
ਮੈਂ ਉਹੀ ਪੁੱਛਿਆ, ਮੈਂ ਕਿਹਾ ਘਰੋਂ ਆਏ ਆ?
ਮੈਂ ਸਟੱਫ ਵੀ ਚੰਗਾ ਕੀਤਾ।
ਕਹਿੰਦੇ ਨਹੀਂ, ਆਏ ਤਾਂ ਰੈਸਟੋਰੈਂਟ।
ਆਪਣੇ ਸੋਢੀ ਸਾਹਿਬ ਅਚਾਰ ਪਾ ਲਓ ਮਾੜਾ ਜਿਹਾ ਵਿੱਚ। ਤੇ ਕਿਹੜਾ ਕਿਹੜਾ ਅਚਾਰ ਆ ਸੋਢੀ?
ਅਚਾਰ ਇੱਕੋ ਹੀ ਆ।
ਮੈਂ ਲਿਆਵਾਂ ਆਪਣੇ ਪਰੌਂਠੇ ਕੱਢ ਕੇ ਲਿਆਵਾਂ।
ਇੱਕੋ ਹੀ ਆ। ਸੋ ਲਓ ਜੀ, ਰੋਟੀ ਪਾਣੀ ਚੱਲ ਰਿਹਾ।
ਇੱਥੇ ਆ ਗਏ ਘੁੰਮ ਘੁਮਾ ਕੇ ਤੇ ਇੱਧਰ ਸ਼ੂਟ ਕਰਾਂਗੇ। ਸੋ ਆਹ ਸਾਡੀ ਲੋਕੇਸ਼ਨ ਹੈ ਜੀ।
ਲੈ ਬੱਚਾ ਬੁਲਾਓ ਤੁਸੀਂ, ਲਿਆ ਦਿਓ ਭਾਜੀ।
ਭਾਈ ਟੈਨਸ਼ਨ ਨਾ ਲਓ, ਮੈਂ ਆਪੇ ਹੀ ਬਣਾ ਦੇਣੀ ਭਾਜੀ, ਮੇਰੇ ਤੋਂ ਲੈ ਲਿਓ ਤੁਸੀਂ। ਲਓ ਜੀ, ਕੋਈ ਜਾਂਦਾ ਹੈ, ਚਲੋ ਕੋਈ ਗੱਲ ਨਹੀਂ।
ਤੇ ਅਮਰਤ ਭਾਈ, ਗਲਾਸ ਵੀ ਲੈ ਆਇਓ ਇੱਕ।
ਇੱਕ ਬੋਤਲ ਲਿਆਓ।
ਠੀਕ ਆ ਪੁੱਤ, ਦੇਖਣਾ ਨਹੀਂ ਕਿਸੇ ਪਾਸੇ। ਆ ਜਾਓ ਤੁਸੀਂ ਨਾ ਉੱਥੇ ਖੜ ਜਾਓ, ਠੀਕ ਆ? ਔਰ ਮੰਮਾ ਉੱਥੇ ਖੜਨਗੇ ਜਾਂ ਦੁਬਾਰਾ ਜਾ ਉੱਥੇ।
ਲਓ ਜੀ ਠੀਕ ਹੈ ਜੀ।
ਬਹੁਤ ਸੋਹਣਾ ਤੁਹਾਡੀ।
ਜੀ ਮਨਜੀਤ ਕੌਰ ਮੈਡਮ ਜੀ ਆਏ ਸੀਗੇ ਤੇ ਇਹਨਾਂ the birthday ਵੀ ਸੀਗਾ ਅੱਜ ਸ਼ੂਟ ਤੇ, ਸੋ ਬਹੁਤ ਖੁਸ਼ੀ ਵਾਲੀ ਗੱਲ ਆ।
Thank you, thank you so much. Thank you sir, thank you so much.
Happy birthday sorry team ਵੱਲੋਂ ਸਾਨੂੰ ਤੇ ਬਿੱਲਾ ਭਾਈ ਦਾ ਬਹੁਤ ਬਹੁਤ thank you
ਸਾਨੂੰ
ਤੁਹਾਨੂੰ ਦੱਸਿਆ।
ਸਾਨੂੰ
ਜਿਨ੍ਹਾਂ ਨੇ ਸਾਨੂੰ ਦੱਸਿਆ ਸਾਡੇ।
ਬਰਥਡੇ ਬਰਥਡੇ ਦਾ ਦੱਸਣ ਲਈ ਤੇ ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਤੇ ਆਪ ਭੁੱਲ ਗਿਆ।
ਤੇ ਅਸੀਂ ਇੱਥੇ ਜਿੱਥੇ ਲੋਕੇਸ਼ਨ ਤੇ ਸ਼ੂਟ ਕਰਦੇ ਸੀ ਉੱਥੇ ਹੀ ਕੇਕ ਕੱਟਣਾ
ਆਓ ਆ ਲਓ ਮੈਮ। ਨਹੀਂ ਨਹੀਂ ਮੈਮ,
ਮੋ ਮੋਮਬੱਤੀ ਬਾਲਦਾ ਸੀ, ਮੋਮਬੱਤੀ।
ਪੈ ਰਿਹਾ। ਸੋ ਲਓ ਜੀ,
ਮੋਮਬੱਤੀਆਂ ਕਿਤੇ ਤੇ ਡੱਬੀ
ਆ ਜਾ।
ਆ ਗਏ ਜੀ, ਆ ਗਏ।
ਸੋ ਲਓ ਜੀ, ਆਹ ਦੇਖੋ ਜੀ।
ਤੂੰ ਕੈਮਰਾ ਛੱਡ ਦੇ ਅੱਜ,
ਕੋਈ ਨਹੀਂ ਮੈਮ।
ਤੂੰ ਆ ਜਾ ਕੋਲ, ਤੇਰੇ ਸ਼ੂਟ ਤੇ ਆਏ ਆ ਅਸੀਂ।
ਆ ਜਾ ਆ ਜਾ ਤੂੰ ਇੱਧਰ, ਭਾਈ ਨੇ ਬਣਾਈ ਜਾਣੀ ਹੈ, ਆ ਜਾ।
ਉਹ ਨਹੀਂ ਨਹੀਂ ਸਰ, ਸਾਰਿਆਂ ਸਾਂਝਾ ਜੀ।
ਸਾਰੇ ਹੀ ਆਓ, ਸਾਰੇ ਆ ਜਾਓ ਇੱਧਰ।
ਇੱਕ ਮਿੰਟ ਆਇਓ।
ਯਾਰ ਮੋਮਬੱਤੀਆਂ ਤੂੰ ਜ਼ਿਆਦਾ ਨਹੀਂ ਲਾਤੀਆਂ ਤੁਹਾਡੀ?
ਤੁਹਾਡੀ ਮੋਮਬੱਤੀਆਂ
ਇੰਨੇ ਸਾਲਾਂ ਦੇ ਹੈ ਨਹੀਂ ਮੈਡਮ।
ਨਹੀਂ ਨਹੀਂ, ਠੀਕ ਹੈ, ਚਾਰ
ਲੋੜ ਨਹੀਂ ਤੁਹਾਡੀ, ਮੈਂ ਕਹਿੰਦਾ
ਸੋ ਲਓ ਜੀ,
ਆ ਪਲੇਟ ਫੜਾ, ਪਲੇਟ ਖਾਓ।
ਮੇਕਅਪ ਨਾ।
ਆ ਨਹੀਂ ਪਲੇਟ
ਆਹ ਦੇਖੋ।
ਮੂੰਹ ਲਪੇਟਣਾ ਸੀ।
ਜੂਠਾ ਨਾ ਲਾ ਹਨਾ।
ਸੋ ਲਓ ਜੀ,
ਨਹੀਂ ਨਹੀਂ, ਮੂੰਹ ਨਹੀਂ ਲਪੇਟਦੇ ਜੀ। Happy birthday.
Thank you.
ਲਓ ਜੀ।
ਇੰਨਾ ਵੱਡਾ?
ਉਹ ਲਿਬੜਿਆ
ਕੋਈ ਨਹੀਂ ਪਾਏ, ਕੋਈ ਨਹੀਂ, ਖਾ ਖਾ ਲੈਣਾ ਮੈਡਮ ਨੇ।
ਹਾਂ।
ਚਾਰ।
ਚਲੋ ਮੁਬਾਰਕਾਂ ਤੁਹਾਨੂੰ ਮੈਂ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਜੀ, ਹੈਪੀ ਬਰਥਡੇ ਜੀ।
Thank you, thank you, thank you.
ਮੈਂ ਇੱਕ ਕੰਮ ਕੱਲ ਕਵਾਂ, ਛਕ ਲਓ ਪਹਿਲਾਂ ਸਾਰਾ, ਬਾਕੀ ਤਾਂ ਬਾਕੀ ਤੇ ਭਾਵੇਂ ਰਹਿਣ ਦੋ ਨਾਮ।
ਲਓ ਜੀ ਜੀ
ਉਹ ਮਹਾਰਾਜ ਇਹਨੂੰ ਵੀ ਖਿਲਾਓ ਨਾ, ਇਹ ਆਇਆ ਆਰਟਿਸਟ ਮੇਨ ਤਾਂ ਇੱਧਰ ਆ ਸਾਡਾ।
ਉਹ ਵਿਚਾਰਾ ਕੇਕ ਵਾਲੀ ਦੇ ਆ। ਖਾ ਯਾਰ ਤੂੰ,
ਆ ਖਾ, ਚੱਕ ਚੱਕ।
ਖਾ ਸਾਰੀ ਖਾ ਫੜ।
ਆਲਾ ਮੋਮਬੱਤੀਆਂ।
ਆ ਜਾ ਮਨਜੀਤ ਕੌਰ।
ਲਓ ਜੀ, ਲਓ
ਵੱਡੇ ਹੋ ਗਏ, ਮਾਂ ਪਿਓ ਨੂੰ ਖਾਣਾ ਹੀ ਹੁਣੀ ਛੱਡ ਦੇ।
ਜੀ ਸਾਹਿਬ,
ਆਹ ਕਰਨੀ ਤਾਂ ਮੁੱਛਾਂ ਲਿਬੜੀਆਂ।
ਜਿਹੜੀਆਂ ਲਿਬੜ ਗਈਆਂ ਉਹਨੂੰ ਵੱਟ ਚਾੜ ਲਈ, ਸਿੱਧੀ
ਇਹ ਕਰੀਮ
ਤੈਨੂੰ ਦੱਸਤਾ ਸੀਗਾ,
ਜਿਹੜੀ ਗੱਲ ਆ।
ਲਾਈ ਹੈਗੀ ਹੈ।
ਜੇ ਸ਼ਾਮ ਨੂੰ ਕੱਟਿਆ ਹੁੰਦਾ ਨਾ ਤਾਂ ਇੱਕ ਅੱਧਾ ਗਿਆ ਸੀ ਪੱਕਾ।
ਹੋ ਗਿਆ, ਤੁਸੀਂ ਵੀ ਆ ਜਾਓ ਭਾਜੀ।
ਆ ਮਨ ਭਾਜੀ, ਲੈ ਮੈਂ ਬਣਾ ਦੇਣਾ।
ਲਿਆਓ ਭਾਜੀ, ਮੈਂ ਬਣਾਉਂਦਾ। ਆਹ ਦੇਖੋ, ਆਹ ਦੇਖੋ ਭਾਜੀ, ਬਣਦੀ ਪਈ ਆ, ਤੁਸੀਂ ਟੈਨਸ਼ਨ ਨਾ ਲਓ।
ਉਹ ਬਣਾ ਦੇਣਾ ਜੀ ਭਾਜੀ।
ਆ ਜਾਓ ਜੀ, ਇਦਾਂ ਕਰੋ। ਲਓ ਜੀ ਭਾਈ, ਖੜੇ ਹੋ ਨਾਲ। ਹਾਂ ਚਲੋ ਜੀ, ਇੱਕ ਵਾਰੀ ਫਿਰ ਹੈਪੀ ਬਰਥਡੇ ਜੀ।
Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਮੈਡਮ, ਪਰਮਾਤਮਾ ਨੇ ਸਗੋਂ ਖੁਸ਼ੀ ਲਿਆਂਦੀ ਹੈ ਸਗੋਂ ਤੁਸੀਂ ਬਾਅਦ
ਇਹਨੂੰ ਇਦਾਂ ਕਰੋ ਭਾਈ, ਜਦ ਘਰੇ ਲੈ ਜਾਓ, ਬਾਅਦ ਚ
ਭਾਈ ਕੱਟ, ਹਾਂ।
ਇਹ ਤਾਂ ਫ- ਪਤਾ
ਖਾ ਲਾਂਗੇ, ਠੀਕ ਆ?
ਇਹਨੂੰ ਇਹਨੂੰ ਫਰਿੱਜ 'ਚ ਰੱਖ ਦਿਓ।
ਕਿਹਦਾ ਧੰਨਵਾਦ ਕਰੋ ਤੁਸੀਂ? ਮੈਸੇਜ ਛੱਡੋ ਉਹਨਾਂ ਨੂੰ,
ਹਾਂਜੀ ਭਾਜੀ।
ਹਾਂ ਹਾਂ ਹਾਂ, ਫ੍ਰਿਜ ਚ ਰੱਖ ਦੋ।
ਕੁਲਦੀਪ ਫਾਤਰਾ ਜੀ ਨੂੰ।
ਇਹ ਕੱਟ ਕੇ ਦਿਓ, ਪਾਸੇ ਕਰੋ,
ਹੈ ਭਾਜੀ, ਭਾਜੀ
ਇੱਥੇ ਹੁਣ ਮੈਂ ਕਿਹਾ ਗਾਂਹ ਜਾਣਾ ਘਰੇ।
ਤਾਜ਼ਾ ਤਾਜ਼ਾ ਖਾਓ।
ਮੈਂ ਕਿਹਾ ਕੁਲਦੀਪ ਫਾਤਰਾ ਜੀ ਨੂੰ ਮੈਸੇਜ ਛੱਡੋ
ਭਾਈ ਪਲੇਟਾਂ ਲਿਆਵਾਂ?
ਪਲੇਟਾਂ ਲਿਆਓ, ਕੱਟ
ਸਗੋਂ।
ਪਲੇਟਾਂ ਲਿਆਵਾਂ?
ਕੇ।
ਹਾਂਜੀ
ਹਾਂ
ਪਲੇਟਾਂ ਕਿੰਨੀਆਂ ਲਿਆਉਂਗੇ?
ਨਹੀਂ ਭਾਈ, ਛੁਰੀ ਲੈ ਆਇਓ। ਆ ਪਾਸਾ ਨਾ ਜੂਠਾ ਜਿਹਾ ਹੋ ਗਿਆ, ਉਧਰਲਾ ਪਾਸਾ ਹੋ ਗਿਆ।
ਪਲੇਟਾਂ ਮੈਂ ਲੈ ਆਉਣੀਆਂ।
ਹਾਂ ਭਾਜੀ, ਭਾਜੀ
ਹਾਂ, ਇਹ ਵੱਖਰਾ ਕਰਕੇ ਨਾ।
ਹਾਂ,
ਪਲੇਟ ਪਲੇਟਾਂ ਕੀ ਕਰਨੀਆਂ? ਛੁਰੀ ਲਿਆਓ, ਇਹਨੂੰ ਪਾਸੇ ਕਰੀਏ ਖਾ ਕੇ।
ਖਾਣਾ।
ਕੇਕ ਪਾਰਟੀ ਚੱਲ ਰਹੀ ਹੈ ਇੱਧਰ।
ਚੱਲ ਜਾ, ਇਹਨੂੰ ਦੇ ਮੁੰਡੇ ਨੂੰ, ਜਾ ਪੁੱਤ।
ਆਜੋ ਆਜੋ, ਇੱਕ ਮਿੰਟ ਦਾ, ਆਜੋ, ਦੋ ਮਿੰਟ ਦਿੰਦਾ।
ਆ ਮੈਂ ਬੈਠ ਜਾਂਗੀ ਉੱਧਰ, ਬੈਠ ਜਾਂਗੀ, ਬੈਠ
ਹਾਂਜੀ।
ਤੂੰ ਤਾਂ ਕੇਕ ਹੀ ਪਾਈ ਜਾਂਦਾ ਭਰਾਵਾ, ਕੋਈ ਹੋਰ ਕੰਮ ਹੋਰ ਵੀ ਕਰ ਲਾ, ਅੱਜ ਕੇਕ ਹੀ ਕੱਟੀ ਜਾਣਾ।
ਬੈਠ ਇੱਧਰ ਸਾਈਡ ਤੇ ਬੈਠ।
ਵਿੱਚ ਕੀ ਫੋਨ
ਇਹਨੂੰ ਦੇ ਮੁੰਡੇ ਨੂੰ।
ਖੜ ਜਾ ਦੇਣਾ।
ਇੰਜ ਕਰੋ, ਮੈਨੂੰ ਨੈਪਕਿਨ ਦੇ ਦਿਓ ਉਧਰ।
ਨਹੀਂ ਨਹੀਂ, ਦਿਖਾਓ, ਮੈਂ ਪੜਾ ਲੈਣਾ ਪਹਿਲੇ।
ਤੁਹਾਡੀ ਬੁੱਢਣਾ। ਰੈਡੀ?
ਹੂੰ
ਚਲੋ ਪਿੱਛੇ ਆ।
ਮੈਂ ਕੈਮਰੇ ਦੇ ਇੱਧਰ ਦੇਖ।
ਲੈਫਟ ਇੱਥੋਂ ਲੈਪਟਾਪ ਲਿਖੋ ਦੇ ਕੇ ਨਾ ਇੱਕ ਫਰੰਟ ਘੁੰਮੋ, ਐਕਸ਼ਨ ਤੇ, ਠੀਕ ਹੈ।
ਆਟੋ ਹੋ ਗਿਆ, ਉਹ ਕਰਾਓ ਉਹਨਾਂ ਨੂੰ ਜਾਂ ਉਹ ਵੀ ਆ।
ਜੀ ਹੁਣ ਇੱਧਰ ਸ਼ੂਟ ਕਰਦੇ ਪਏ ਆਪਾਂ। ਹਾਂਜੀ ਸੋਢੀ ਸਾਹਿਬ,
ਹਾਂਜੀ, ਵਧੀਆ ਜੀ।
ਕਿੱਦਾਂ ਸੈੱਟ ਆ ਕੰਮ?
ਹਾਂ,
ਹੈਂ, ਓਕੇ। ਹਲੋ ਜੀ,
ਇਹ ਵੀ ਕੱਢ ਦੋ।
ਮੈਂ ਵੀ ਕਰ ਦੇ।
ਇੱਧਰ ਰੋਟੀਆਂ ਸੈੱਟ ਹੋ ਰਹੀਆਂ।
ਧੂੰਆਂ ਇਹਦਾ ਹੀ ਲੱਗਦਾ, ਧੂੰਆਂ ਦਾ
ਰੋਟੀਆਂ ਪਹਿਲਾਂ ਹੀ ਪਕਾ ਕੇ ਰੱਖਣੀਆਂ ਪੈਂਦੀਆਂ ਸ਼ੂਟਿੰਗ ਵਾਲਿਆਂ ਨੂੰ, ਬਾਅਦ ਵਾਲਾ ਕੋਈ ਗੱਲ ਨਹੀਂ।
ਰੋਟੀਆਂ ਹੈਗੀਆਂ, ਮੈਂ ਕਹਿੰਦਾ ਲੈ ਲਓ।
ਆਹੋ, ਪਹਿਲਾਂ ਹੀ ਪਕਾ ਕੇ ਰੱਖਣੀਆਂ ਪੈਂਦੀਆਂ
ਭਾਜੀ ਅੰਮ੍ਰਿਤ, ਭਾਜੀ ਅੰਮ੍ਰਿਤ ਭਾਜੀ, ਇੱਕ ਛੋਟਾ ਜਿਹਾ ਰੋਲ।
ਕੀ ਕੀ ਵਾ
ਚਲੋ ਐਕਸ਼ਨ। ਲਿਆ ਵੀ ਰੋਟੀ।
ਹਾਂਜੀ, ਲਿਆਈ, ਰੁਕੋ ਦੋ ਮਿੰਟ।
ਭਾਜੀ ਤੁਹਾਡੀ ਛੱਡੋ ਜਾਂਦੀ।
ਜੀ। ਇੱਧਰ ਆਟਾ ਵੀ ਕੌਣ ਹੋਣ ਲੱਗ ਪਿਆ।
ਹੋਰ ਭਾਈ
ਕਹਿੰਦੇ ਸ਼ਾਰਟ 'ਚ ਫੀਲ ਨਹੀਂ ਆ ਰਿਹਾ ਹੈ ਓਏ। ਕਹਿੰਦੇ ਰੋਟੀਆਂ ਪੱਕਦੀਆਂ ਵੀ ਦਿਖਾਉਣੀਆਂ ਆ। ਚੱਕ ਭੁੱਲਿਆ ਗੁੰਨਦੇ ਆਟਾ ਤੂੰ ਵੀ।
ਵੀਰੇ, ਟੀਮ ਇਹ ਟੀਮ ਵਰਕ ਪਿਆਰ ਹੈ ਵੀਰੇ।
ਦੋ ਪੇੜੇ ਹੀ ਗੁੰਨੇ ਹੀ ਹੈ ਓਏ। ਆਹੋ ਹੈ ਓਏ, ਦੋ ਪੇੜੇ ਹੀ ਗੁੰਨੀ, ਬਾਕੀ ਉਹ ਪਰੇਥਣ ਵੀ ਰੱਖਣਾ ਲੱਗੇ ਭਰਾ
ਦੁਨੀਆ ਇੱਕ ਕੁੱਤੀ ਤੇਜ ਬਣ ਭੋਲਿਆ। ਚੱਲ, ਇਹ ਦੁਨੀਆ ਹੈ ਕੁੱਤੀ ਤੇਜ ਬਣ ਭੋਲ, ਇਹ ਦੁਨੀਆ ਹੈ ਕੁੱਤੀ ਤੇਜ ਬਣ ਭੋਲਿਆ, ਕਿਤੇ ਭੰਗ ਦੇ ਭਾਣੇ ਨਾ ਐਵੇਂ ਜਾਈ ਰੋਲਿਆ।
ਜੀ।
ਇਹ ਦੁਨੀਆ ਹੈ ਕੁੱਤੀ, ਦੁਨੀਆ ਹੈ ਕੁੱਤੀ ਤੇਜ ਬਣ ਭੋਲਿਆ।
ਆ ਦੇਖਿਆ, ਭੋਲੇ ਦੇ ਉੱਤੇ ਗਾਣਾ ਬਣਾਤਾ ਬਈ ਉਹਨੇ। ਹੈਂ ਓਏ,
ਬਣਿਆ ਹੋਇਆ ਹੈ ਪਹਿਲੇ ਵੀ, ਸਾਡੇ ਬਾਈ ਨੇ ਗਾਇਆ ਹੋਇਆ, ਮਨਪ੍ਰੀਤ ਸ਼ਾਹਕੋਟ ਮੰਨਾ, ਜੋ ਨਿਊਜ਼ੀਲੈਂਡ ਚ ਰਹਿੰਦਾ, ਉਹਨੇ ਗਾਇਆ ਹੋਇਆ, ਬਹੁਤ ਸੋਹਣਾ ਗਾਣਾ ਗਾਇਆ ਹੋਇਆ।
ਕਿਹਨੇ? ਉਹਨੇ? ਹਾਂ ਹਾਂ ਜੀ। ਉਹ ਸ਼ੂਟ ਕਰਕੇ ਕਿੱਦਾਂ ਦਾ ਲੱਗ ਰਿਹਾ?
ਸੋਚਣ ਹੀ ਲੱਗ ਪਿਆ, ਦੱਸ ਹੈਂ ਕਿੰਨੇ ਗਾਣੇ ਕਰ ਲਏ ਤਾਂ ਸ਼ੂਟ?
ਅੱਠ।
ਅੱਠ ਹੈਗੇ ਸਾਰਿਆਂ ਦੇ ਲਿੰਕ ਤੇਰੇ ਕੋਲ YouTube ਤੇ ਆ ਸਾਰੇ?
ਲੋਕਾਂ ਗੱਲ ਨਹੀਂ ਬਣਨੀ ਅਰੇ
ਹਾਂ ਹਾਂ। ਤੇ ਆਹ ਗਾਣਾ ਕਿੱਦਾਂ ਹੈਨਾ?
ਪੈ ਗਿਆ ਉਹ ਆ ਗਿਆ ਉਹ। ਦੱਸੋ ਜੀ।
ਉਧਰ ਚੱਲੇ ਹਾਂ ਰੋਡ ਤੇ ਆਪਾਂ।
ਨਹੀਂ, ਮੈਂ ਖੱਤੇ ਜਾਊਂਗਾ।
ਤੂੰ ਖੇਤਾਂ 'ਚ ਵੜ ਜਾ, ਉਧਰ ਆਪਾਂ ਇੱਧਰ ਸ਼ਾਟ ਲੈਣਾ ਆਪਾਂ, ਉਹ ਸਾਈਕਲ ਜਾਂਦਾ ਪਿਆ ਉਹ ਤਾਂ
ਖੇਤਾਂ 'ਚ ਮਿਲਣਾ ਹੀ ਨਹੀਂ। ਖੇਤਾਂ 'ਚ ਮਿਲਣਾ ਹੀ ਨਹੀਂ, ਖੇਤਾਂ 'ਚ ਮਿਲ ਖੇਤਾਂ 'ਚ ਮਿਲਣਾ ਨਹੀਂ।
ਉਧਰ ਕਣਕ ਲੱਗੀ ਹੋਈ ਆ, ਜਿੱਦਾਂ ਤੁਸੀਂ ਸੋਚਦੇ ਪਏ।
ਗਏ ਹੁਣ ਉੱਥੋਂ ਲੈਣ ਗਏ ਸ਼ਾਟ। ਹਾਂ ਦੇਖੋ, ਤੇ ਆਪਾਂ ਇੱਥੇ ਬਹਿ ਜਾਂਦੇ ਆ। ਹਾਂਜੀ
ਹੈਲੋ,
ਲਓ ਜੀ,
ਹਾਂਜੀ ਭਾਜੀ, ਕਿੱਦਾਂ ਜੀ?
ਇੱਧਰ ਸ਼ਾਟ ਦੇਖ ਹੋ ਰਿਹਾ ਕਿ ਕਿੱਦਾਂ ਦਾ ਸ਼ਾਟ ਆਇਆ।
ਵਧੀਆ ਵਧੀਆ ਭਾਜੀ। ਮੈਂ ਭਾਈ ਸ਼ੂਟ ਤੇ ਸੀ, ਮੈਂ ਰੋਕ ਕੇ ਕਰਾਂ। ਠੀਕ ਆ ਭਾਜੀ।
ਲਓ ਜੀ, ਲਓ ਦੇ ਇੱਥੋਂ।
ਨਹੀਂ ਬੁਲਾ ਦੇਣਾ ਇਦਾਂ ਕਹਿੰਦੇ ਕਰ।
ਲਓ ਵੀ ਭੋਲੇ ਭਾਜੀ ਨੇ ਭੋਲੇ ਭਾਈ ਨੇ ਸੋਢੀ ਲਈ ਕੁੜੀ ਦੇਖ ਲਈ ਆ।
ਉਹ ਜਾ ਭਾਜੀ ਦੱਸ ਯਾਰ ਤੂੰ ਉਹ ਯਾਰ ਕਿਹੜੀਆਂ ਗੱਲਾਂ ਬਲੌਗ ਕਰੀ ਜਾਂਦਾ
ਸਹੀ ਆ, ਡਨ ਆ,
ਫੇਰ ਗਾਹ ਸੁਣ ਲਓ, ਜੇ ਵੀਡੀਓ ਪਾਉਣ ਲੱਗੇ ਹੋਣਾ ਚਾਹੀਦਾ ਫੇ।
ਹੋ ਜੂ ਗੱਲ।
ਹਾਂ, ਇਹ ਨਹੀਂ ਵੀ ਬਲੌਗ ਪਾ ਕੇ ਬਸ ਮੇਰੀ ਤੋਏ ਤੋਏ ਕਰਾ ਦੇਣੀ ਆ।
ਆਪਾਂ ਆਪ ਆਪ ਆਪਾਂ ਕਿਹੜਾ ਕੁੜੀ ਦਿਖਾਉਣੀ ਵਿੱਚ?
ਨਹੀਂ
ਸੋਢੀ ਦਾ ਰਿਸ਼ਤਾ ਡਨ ਹੋਣ ਵਾਲਾ ਆ।
ਆ ਭੋਲੇ ਭਾਈ ਵੱਲ ਨਿਗਾਹ ਮਾਰੋ ਫਿਰ।
ਹਲੋ ਭਾਈ, ਕਰਾ ਦੂੰਗੇ ਰਿਸ਼ਤਾ ਸੋਢੀ ਦਾ?
ਬਿਲਕੁਲ ਬਿਲਕੁਲ ਜੀ ਬਿਲਕੁਲ।
ਚਲੋ ਠੀਕ ਹੈ ਜੀ।
ਲੈ ਵੀ ਭਾਈ।
ਇਹਦਾ ਕੋਟ ਪੈਂਟ ਸਮਾਨ ਦੀ ਤਿਆਰੀ ਕਰ ਕਰ।
ਸੋ ਜੇ ਕਿਸੇ ਵੀ ਕੁੜੀ ਨੇ ਸੋਢੀ ਨਾਲ ਵਿਆਹ ਕਰਾਉਣਾ ਹੋਵੇ ਸੰਪਰਕ ਕਰੇ।
ਆਹੋ, ਮੈਂ ਮੈਂ ਉਹ ਕੀ ਕਹਿੰਦੇ ਨੇ, ਮੈਂ ਉਹ ਮੀਕੇ ਨੇ ਖੋਲਿਆ ਸਵੰਬਰ ਖੋਲ ਲਗਾ।
ਸੋਢੀ ਦਾ ਸਵੰਬਰ ਹੈ ਭਾਈ, ਪ੍ਰੋਗਰਾਮ ਚੱਲਣ ਲੱਗਾ ਸੋਢੀ ਦਾ ਸਵੰਬਰ।
ਸਵੈਂਬਰ ਹੈ ਤੇਰਾ ਦਾ।
ਕਿੰਨਾ ਪਿਆ?
ਵੀ ਸ਼ੂਟ ਦੇਖਣ ਆਈ ਹੈ ਵੀ। ਹੂੰ ਇਹਨਾਂ ਨਾਲ ਹੱਥ ਮਿਲਾ ਬੰਦਾ।
ਆ ਉਰੇ ਆ,
ਕਿਉਂ ਨਾ ਬੁਲਾ ਦੋਗਾ ਚਾਚੂ ਆ ਗਏ
ਇਹ ਛੜਾ ਦੇ।
ਆਹੋ, ਇਹ ਬੰਦਾ ਬਹੁਤ ਖਰਾਬ ਆ।
ਹੈ ਕਿੱਦਾਂ ਫਿਰ
ਸੋ ਇੱਧਰ ਚੱਲਦਾ ਪਿਆ ਜੀ ਸੀਕੁਐਂਸ। ਆਰੋ ਕਿੱਦਾਂ?
ਉਰੇ ਆ ਪੁੱਤ, ਭੱਜ ਕੇ।
ਉਹ
ਕਰੋ
ਉਹ ਜਾਨੀ ਜਾਨੀ ਨੂੰ ਚਾਚੇ ਨੂੰ ਨੀ ਮਿਲਿਆ ਹੈ?
ਇੱਧਰ ਆ।
ਉਹ ਤਾਂ
ਇਹ ਕਿੱਥੇ ਬੁਲਾਉਂਦਾ?
ਚਲ ਜੀ, ਚਲੋ ਬਿੱਲਾ ਭਾਈ ਆਪਣਾ ਸਾਥ ਦੇਣਗੇ ਥੋੜਾ ਜਿਹਾ।
ਇਹ ਸਹੀ ਹੈ। ਬਲੈਕ ਮੈਜਿਕ ਬਿਸਕੁਟ ਨਹੀਂ।
ਹਾਂ ਉੱਚੀ ਥੋੜਾ ਜਿਹਾ ਰਹਿ ਗਿਆ ਭਾਈ ਕਾਰਡ
ਕਿੰਨਾ ਰਹਿ ਗਿਆ?
ਰਹਿ ਗਿਆ। ਇਹ ਕੀ ਹੋਏ? ਅੱਛਾ।
ਤੇ ਕੱਪੜੇ ਮੈਮ, ਕੱਪੜੇ ਕਰਦੇ ਨਹੀਂ ਕਿੱਥੇ?
ਠੰਡ ਲੱਗਦੀ ਸੀ ਤਾਂ ਕਰਕੇ।
ਨਹੀਂ ਹੁਣ ਨਹੀਂ ਨਹੀਂ ਹੁਣ ਕੋਈ ਸ਼ਾਰਟ ਰਹੇ।
ਇੱਕ ਸ਼ੋਟ ਆ ਭਾਜੀ।
ਜੋਨੀ ਯਾਰ, ਆ ਆ ਫੁੱਦੂ ਕੰਮ ਆ।
ਜਾਣ ਕੇ ਕਰਦੇ ਪਏ ਆ, ਜਾਣ ਕੇ, ਜਾਣ ਕੇ,
ਇੱਕ ਵਾਰੀ ਜਦੋਂ ਪੈਕਅਪ ਬੋਲ ਦਿੰਦਾ ਨਾ ਫਿਰ
ਨਹੀਂ, ਸਹੀ ਗੱਲ ਹੈ।
ਜਾਣ ਕੇ, ਜਾਣ ਕੇ ਝੂਠ ਬੋਲਦੇ ਆ,
ਨਹੀਂ, ਸ਼ਾਰਟ ਹੈ।
ਸ਼ਾਰਟ ਹੈਗਾ।
ਕੈਮਰਾ ਰੈਡੀ ਕਰ।
ਝੂਠ
ਯਾਰ ਇਹ
ਕੈਮਰਾ
ਬੋਲਦੇ ਪਏ ਆ,
ਉਹ
ਰੈਡੀ ਕਰਾਂ?
ਸੱਚੀ ਸੱਚੀ ਹੈਗਾ, ਸੱਚੀ ਕੈਮਰਾ ਰੈਡੀ ਕਰ।
ਨਹੀਂ ਨਹੀਂ ਹੈਗਾ ਭਰਾਵਾ, ਸੱਚੀ।
ਝੂਠ ਬੋਲਦੇ ਪਏ ਆ,
ਨਹੀਂ ਮੈਡਮ, ਅੱਗੇ ਕਹਿਣ ਗੱਲਾਂ ਵੀ ਕਰੀ ਜਾਂਦੇ ਯਾਰ, ਰਹਿ ਗਿਆ ਰਹਿ ਗਿਆ।
ਝੂਠ ਬੋਲਦੇ ਆ,
ਉਹ ਨਹੀਂ
ਨਹੀਂ
ਸਾਰੇ ਝੂਠ ਬੋਲਦੇ ਪਏ ਆ।
ਆਹੀ ਪੈਕਅਪ ਬੋਲਦਾ।
ਮੂੰਹ ਦੱਸਦਾ ਪਿਆ ਤੁਹਾਡਾ, ਤੁਹਾਡਾ ਮੂੰਹ
ਰਹਿਣ ਦੇ ਭਾਈ।
ਬਿੱਲੇ ਭਾਈ, ਇਹਨੇ PRANK ਸਾਰਾ ਖਰਾਬ ਕਰਤਾ, ਇਹਨੂੰ ਨਾ ਐਕਟਿੰਗ ਆਈ।
ਦੱਸਦਾ ਪਿਆ,
ਉਹ ਨਹੀਂ, ਇਹ ਤੇ
ਤੁਹਾਡਾ ਮੂੰਹ ਹੀ ਦੱਸਦਾ।
ਇਹ ਕੈਮਰੇ ਠੀਕ ਹੈ ਨਾ ਬਿੱਲੇ ਭਾਈ, ਐ ਸੀਰੀਅਸ ਹੋ ਗਿਆ ਜੀ ਹੈ ਨਾ।
ਕੈਮਰੇ ਤੇ ਹੀ ਠੀਕ। ਮੈਂ ਪੂਰਾ ਸੀਰੀਅਸ ਹੋ ਗਿਆ, ਮੈਂ ਪੂਰਾ ਕਰ ਲਿਆ ਕਿ ਬੋਲੇਗਾ ਮੈਂ
ਇਧਰ ਕੈਮਰਾ ਵੀ ਚਾਲੂ ਕੀਤਾ ਆਪਾਂ ਸਾਰਾ।
ਮੈਂ ਦੇਖ ਲਈ ਸੀ ਸ਼ਕਲ,
ਉਹ PRANK ਹੀ ਖਰਾਬ ਕਰਤਾ ਤੂੰ
ਕੋਈ ਨਹੀਂ,
ਮੈਂ ਸ਼ਕਲ ਦੇਖ ਲਈ ਸੀ।
ਹਾਸਾ ਕਰਕੇ।
ਕੰਟਰੋਲ ਕਰੀ ਆ ਰਹੀ।
ਚਲੋ ਯਾਰ।
ਲੋ ਜੀ, ਇਹ ਸ਼ੂਟ ਹੋ ਗਿਆ ਸੀ ਡਨ, ਸਾਰੇ ਪੈਕ ਪੂਕ ਹੋ ਗਿਆ ਸਮਾਨ। ਸੋ ਮਿੱਲਾ ਭਾਈ ਨੂੰ ਕਾਲ ਦਿੰਦਾ।
ਵਧੀਆ ਹੋ ਗਿਆ, ਬੜਾ ਈਜ਼ੀ ਫੀਲ ਹੋਇਆ, ਮਜ਼ਾ ਆ ਗਿਆ, ਹੱਸਦੇ ਖੇਡਦੇ ਪਤਾ ਹੀ ਨਹੀਂ ਲੱਗਿਆ। PRANK ਕਰਨ ਦੀ ਕੋਸ਼ਿਸ਼ ਕੀਤੀ, PRANK ਕਰਨੀ ਹੈ। ਸਾਡਾ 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 ਐਕਟਰ ਕਮਜ਼ੋਰ ਨਿਕਲਿਆ ਤੇ ਕੈਮਰਾ ਕੈਮਰਾ ਸੰਭਾਲਦਾ, ਕੈਮਰਾ ਹੀ ਸੰਭਾਲਾ ਭਾਈ, ਤੂੰ ਐਕਟਰ ਨਹੀਂ ਬਣ ਸਕਦਾ।
PRANK ਬਣਿਆ ਨਹੀਂ, PRANK PRANK ਇਹਨੇ ਫੇਲ ਕਰ।
ਸੋ ਬਹੁਤ ਵਧੀਆ ਰਿਹਾ, ਫਨ ਰਿਹਾ, ਮਜ਼ਾ ਰਿਹਾ, ਖੁਸ਼ੀ ਰਹੀ। ਔਰ ਉਹ ਤੋਂ ਸਭ ਤੋਂ ਵੱਡੀ ਗੱਲ, ਇਹ ਧਾਰਮਿਕ ਗੀਤ ਸੀਗਾ, ਫਿਰ ਵੀ ਅਸੀਂ ਹੱਸਦੇ ਖੇਡਦੇ
ਮੈਡਮ ਨੂੰ ਮੈਡਮ ਨੂੰ
ਮੈਂ ਨਾ ਕਰਦੇ ਹੱਥ।
ਰੱਬ ਨੂੰ ਵੀ ਯਾਦ ਕੀਤਾ ਤੇ ਆਪਣਾ ਹਾਸਾ ਮਜ਼ਾਕ ਵੀ ਰੱਖਿਆ।
ਹੂੰ
ਨੱਚਣ ਕੁੱਦਣ ਮਨ ਕਾ ਚਾਓ, ਮਨ ਦਾ ਚਾਅ ਵੀ ਪੂਰਾ ਕਰ ਲਿਆ ਤੇ ਰੱਬ ਨੂੰ ਵੀ ਯਾਦ ਕਰ ਲਿਆ।
ਹੂੰ
ਸੋ ਉਮੀਦ ਕਰਦੇ ਹਾਂ ਕਿ ਜਦੋਂ ਵੀ ਇਹ ਸਾਡਾ ਇਹ ਗੀਤ ਤੁਹਾਡੇ ਸਾਹਮਣੇ ਆਏਗਾ ਤਾਂ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ, like ਕਰਨਾ, ਇਹ ਸਵਾ ਦੇ ਨੇੜੇ ਤੇੜੇ ਆ ਜਾਏਗਾ।
ਫਸਟ ਟਾਈਮ ਆਪਾਂ ਇਹਨਾਂ ਦੇ ਨਾਲ ਕੰਮ ਕੀਤਾ ਹੈ, ਲਾਲੀ ਜੀ ਉਹਨਾਂ ਨਾਲ, ਤੇ ਬਹੁਤ ਵਧੀਆ ਲੱਗਿਆ ਤੇ ਉਮੀਦ ਹੈਗੀ ਕਿ ਆਪਾਂ ਵਾਰ-ਵਾਰ ਇਹਨਾਂ ਦੇ ਨਾਲ ਜੁੜਦੇ ਰਹਾਂਗੇ, ਹਮੇਸ਼ਾ ਮਿਲ ਕੇ ਆਪਾਂ
ਹੂੰ
ਔਰ ਤ੍ਰਿਸ਼ਾ ਫਿਲਮਸ ਨੂੰ ਮੇਰੇ ਵੱਲੋਂ ਆਲ ਦਾ ਬੈਸਟ, ਦੁਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰੋ।
ਇਹਨਾਂ ਨਾਲ ਕੰਮ ਕਰਾਂਗੇ। All the best.
ਠੀਕ ਹੈ ਜੀ, thank you ਜੀ, thank.
ਤੁਹਾਡੇ ਨਾਲ ਨਾਲ ਸਾਡੀ ਵੀ ਤਰੱਕੀ ਹੋਵੇ,
ਤੁਹਾਡੀ ਤਾਂ ਹੈਗੀ ਹੈਗੀ, ਅਸੀਂ ਅਸੀਂ ਇਹ ਵਧਣਾ ਫੁੱਲਣਾ ਹੋਣਗਾ, ਤੁਹਾਡੀ ਤਾਂ ਹੈਗੀ ਆਲਰੇਡੀ
ਨਾਮ ਬਹੁਤ ਆ।
ਤੁਹਾਡੇ ਨਾਲ ਹੀ ਅਸੀਂ ਵਧਣਾ
ਬਾਬਾ।
ਹਾਂ, ਸੱਚੀ ਕਹਿ ਰਿਹਾ,
ਫੁੱਲਾਂਗੇ। ਹੋਰ
ਹਾਂਜੀ,
ਤੇਰਾ ਨਾਮ ਬਹੁਤ ਹੈ।
ਆਇਆ ਪੁੱਤ, ਬਣਾ ਲਓ ਫੋਟੋ। ਹੋ ਗਿਆ ਲਾਲੀ ਭਾਈ?
ਮੈਂ ਇੱਕ ਨਾ ਕੈਮਿਸਟ ਦੀ
ਅੱਛਾ ਜੀ। ਸੋ ਲਓ ਜੀ, ਸ਼ੂਟ ਦਾ ਪੈਕਅਪ ਹੋ ਗਿਆ ਸੀ, ਤੁਹਾਨੂੰ ਜਿੱਦਾਂ ਪਤਾ ਹੀ ਆ। ਸੋ ਲੰਗਰ ਪਾਣੀ ਚੱਲਦਾ ਪਿਆ ਹੁਣ, ਤੇ ਲਓ ਜੀ ਰੋਟੀ ਖਾ ਲਈ ਹੁਣ, ਫੇਰ ਤੁਹਾਨੂੰ ਮਿਲਾਂਗੇ। ਇਹ ਤੋਂ ਬਾਅਦ ਮਿਲਾਂਗੇ ਕਿ ਥੋੜੇ ਬਹੁਤੇ ਦੋ ਚਾਰ ਸ਼ਾਟ ਰਹਿ ਗਏ ਆ, ਤੇ ਉਹ ਲੈ ਕੇ ਤੇ ਫੇਰ ਆਪਾਂ ਪੈਕਅਪ ਕਰ ਲਵਾਂਗੇ। ਠੀਕ ਹੈ ਜੀ। ਸੋ ਚਲੋ ਜੀ, ਰੋਟੀ ਖਾਈਏ ਹੁਣ, ਰੋਟੀ ਦੀ ਬ੍ਰੇਕ ਹੋਈ ਆ, ਸੋ ਖਾ ਕੇ ਫੇਰ ਮਿਲਦੇ ਆ ਤੁਹਾਨੂੰ।
ਬ੍ਰੇਕ ਹੋਈ ਰੋਟੀ ਦੀ।
ਰੋਟੀ ਪਾਣੀ ਖਾ ਕੇ ਆ ਗਏ ਸੀਗੇ ਬਾਹਰ।
ਬੜੇ ਸਾਲ ਪਹਿਲਾਂ ਗੱਲ ਹੋਈ ਸੀ ਭਾਈ ਨਾਲ ਕਿ ਫਗਵਾੜੇ ਆਵਾਂਗਾ ਤੇ ਮੁਲਾਕਾਤ ਕਰਾਂਗਾ। ਹਾਂਜੀ, ਕਾਫੀ ਸਾਲ ਹੋ ਗਏ ਗੱਲ ਨੂੰ। ਹੋਰ ਠੀਕ ਹੋ? ਇੱਕ ਫੋਟੋ ਤਾਂ ਖਿੱਚ ਭਾਈ। ਚੱਲਦੇ ਰਹੇ ਚੁੱਲ੍ਹੇ ਨੂੰ।
ਪਿੱਛੇ ਲਾਈਟ ਤਾਂ ਨਹੀਂ ਡਿਸਟਰਬ
ਸੋ ਲਓ ਜੀ, ਸ਼ੂਟ ਹੋ ਗਿਆ ਸੀ ਡਨ, ਤੇ ਹੁਣ ਜਾਂਦੇ ਪਏ ਆ ਡਾਟਾ ਕਾਪੀ ਕਰਾਉਣ। ਇੱਕੋ ਹੀ ਐਡੀਟਰ ਆ ਆਪਣਾ ਦਿਨੇਸ਼ ਪ੍ਰਜਾਪਤੀ। ਸੋ ਉੱਥੇ ਜਾ ਕੇ ਮਿਲਦੇ ਆ।
ਡਾਟਾ ਕਾਪੀ ਕਰਾ ਦੇਣਾ।
ਡਾਟਾ ਕਾਪੀ ਜਾਂ ਹਾਰਡ ਡਰਾਈਵ ਫੜਾ ਦੇਣੀ ਆ ਤੇ ਬਣੇ ਰਹੋ vlog ਦੇ ਨਾਲ ਤੇ ਘਰ ਜਾ ਕੇ ਫਿਰ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। ਆਪਣੀ ਆਪਣੀ ਜਗ੍ਹਾ ਤੇ ਇਹਨਾਂ ਨੇ ਚੱਲ ਜਾਣਾ ਆ ਵਿਚਾਰੇ, ਕੋਈ ਕਿਤੋਂ ਆਏ, ਕੋਈ ਕਿਤੋਂ ਆਏ, ਕੋਈ ਕਿਤੋਂ ਆਏ। ਆ ਲਓ ਜੀ, ਤੇ ਆਹ ਸੋਢੀ ਸੋਢੀ ਸਾਹਿਬ ਅੱਜ ਆਪਣੀ ਗੱਡੀ ਦੀ ਚਲਾ ਰਹੇ ਨੇ। ਸੋ ਚਲੋ ਜੀ,
ਇਹਨੂੰ ਚੜਾ ਪਹਿਲਾਂ ਭੈਣ ਡਿੱਗੀ ਖੋਲ ਦੋ ਭੈਣ, ਵੜ ਜਾ ਅੰਦਰ।
ਟ੍ਰੈਫਿਕ ਬਹੁਤ ਆ ਨਾ, ਟ੍ਰੈਫਿਕ ਬਹੁਤ ਆ, ਬਹੁਤ ਟ੍ਰੈਫਿਕ ਹੈ। ਸੋ ਲਓ ਵੀ ਮਿੱਤਰੋ, ਪਹੁੰਚ ਗਏ ਦਿਨੇਸ਼ ਭਾਈ ਕੋਲ ਤੇ
ਹਾਂਜੀ।
ਡਾਟਾ ਕਾਪੀ ਕਰਾਵਾਂਗੇ ਤੇ ਫਿਰ ਜਾਵਾਂਗੇ ਘਰ ਨੂੰ।